ਕੱਲ ਤੁਸੀਂ ਦੇਖ ਰਹੇ ਹੋ DainikSavera TV ਤੇ ਅੱਜ ਸਵੇਰੇ ਤੜਕਸਾਰ ਹੀ ਕਹਿ ਲਓ ਵੀ 3:30 ਵਜੇ ਦੇ ਕਰੀਬ ਚੋਰਾਂ ਵੱਲੋਂ Jalandhar ਸ਼ਹਿਰ ਦੇ ਵਿੱਚ ਧਾਵਾ ਬੋਲਿਆ ਜਾਂਦਾ। ਤਕਰੀਬਨ ਜੋ ਹਜੇ ਤੱਕ ਜਾਣਕਾਰੀ ਮਿਲੀ ਕਿ 7 ਕੁ ਦੁਕਾਨਾਂ ਤੇ ਉੱਤੇ ਚੋਰੀ ਕੀਤੀ ਗਈ ਆ। ਪਹਿਲੀ ਦੁਕਾਨ ਦਿਖਾ ਦਿੰਦੇ ਆ, ਵੀਕੇ ਬੁੱਕ ਸਟੋਰ, ਜਿਹੜਾ ਕਿ ਬਿਲਕੁਲ ਐਸਡੀ ਕਾਲਜ ਦੇ ਸਾਹਮਣੇ ਹੈਗਾ, ਜਿਹੜਾ ਗਰਲ ਕਾਲਜ ਹੈਗਾ ਐਸਡੀ ਕਾਲਜ, ਉਹਦੇ ਬਿਲਕੁਲ ਸਾਹਮਣੇ ਦੁਕਾਨ ਹੈ। ਇੱਥੇ ਹੱਥ ਸਾਫ਼ ਕੀਤਾ ਗਿਆ। ਤਸਵੀਰਾਂ ਦਿਖਾਉਂਦੇ ਇਸ ਵੇਲੇ ਦੁਕਾਨਦਾਰ ਵੱਲੋਂ ਜਿਹੜਾ ਸ਼ਟਰ ਤੋੜਿਆ ਗਿਆ, ਜਿਹੜਾ ਚੋਰਾਂ ਵੱਲੋਂ ਸ਼ਟਰ ਤੋੜਿਆ ਗਿਆ, ਦੁਕਾਨਦਾਰ ਵੱਲੋਂ ਉਸ ਸ਼ਟਰ ਦੀ ਰਿਪੇਅਰ ਜਿਹੜੀ ਕਰਵਾਈ ਜਾ ਰਹੀ ਹੈ, ਕਿਉਂਕਿ ਉਹਨਾਂ ਵੱਲੋਂ ਹੁਣ ਹੋਰ ਸਿਕਿਉਰਿਟੀ ਜਿਹੜੀ ਆ ਆਪਣੀ ਵਧਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਤਾਲੇ ਜਿਹੜੇ ਹੈਗੇ ਸ਼ਟਰ ਦੇ, ਜਿਹੜੇ ਇੱਕ ਲੱਗਾ ਸੀਗਾ, ਹੁਣ ਉਹਨੂੰ ਤਿੰਨ ਤਾਲੇ ਜਿਹੜੇ ਅੰਡਰਗਰਾਉਂਡ ਜਿਹੜੇ ਲੱਗਦੇ ਹੁੰਦੇ ਆ, ਜਿਹੜੇ ਬਰੈਕਟਾਂ ਬੰਦ ਕਰਨ ਵਾਲੇ ਤਾਲੇ ਹੁੰਦੇ, ਉਹ ਹੋਰ ਲਗਾਉਣੇ ਸ਼ੁਰੂ ਕਰਤੇ ਤਾਂ ਕਿ ਜਿਹੜੀ ਦੁਕਾਨ ਦੀ ਸੁਰੱਖਿਆ ਜਿਹੜੀ ਹੋਰ ਵਧਾਈ ਜਾ ਸਕੇ। ਅਸੀਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਸੀਸੀਟੀਵੀ ਕੈਮਰੇ ਦੇ ਵਿੱਚ ਤਸਵੀਰਾਂ ਵੀ ਕੈਦ ਹੋਈਆਂ ਨੇ, ਉਹ ਵੀ ਅਸੀਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਦਿਖਾਵਾਂਗੇ। ਭਾਈ ਸਾਹਿਬ, ਕਿਵੇਂ ਪਤਾ ਲੱਗਾ ਤੁਹਾਨੂੰ ਵੀ ਦੁਕਾਨ ਤੇ ਚੋਰੀ ਹੋਈ ਹੈ? ਕਿੰਨੇ ਕੁ ਵਜੇ ਦੀ ਘਟਨਾ ਹੈਗੀ?
ਇਹ 3:34 ਤੇ 24 ਤੇ ਅਗਲੀ ਦੁਕਾਨ ਤੋਂ ਕਰਕੇ ਆਏ ਆ, ਅੱਗੇ ਗਏ ਆ, ਇੱਥੋਂ ਥੋੜਾ ਕੋਨਾ ਕ੍ਰਾਸ ਕਰਕੇ ਫਿਰ ਗੱਡੀ ਲਾਤੀ ਹੈ। ਬਸ 10 ਮਿੰਟ ਦੇ ਵਿੱਚ ਹੀ ਕਰਕੇ ਚੱਲ ਗਏ ਕੰਮ। ਇਹ ਤਾਂ ਅਸੀਂ ਉੱਪਰ ਸਾਨੂੰ ਵੀ ਬੰਦੇ ਨੇ ਦੱਸਿਆ ਵੀ ਤੁਹਾਡੀ ਦੁਕਾਨ ਦੀ ਥੱਲੇ ਸ਼ਟਰ ਖੁੱਲ੍ਹਾ ਪਿਆ।
ਕਿੰਨੀ ਕੁ ਚੋਰੀ ਹੋਈ ਜੇ ਅਪਰੋਕਸੀਮੇਟਲੀ ਗੱਲ ਕਰੀਏ ਤੇ?
ਸਾਡੇ ਦੇਖੋ ਕੈਸ਼ ਨੂੰ ਹੀ ਪਏ ਆ ਜਿੰਨੀਆਂ ਦੁਕਾਨਾਂ ਦੇ, 5000 ਰੁਪਏ ਮੇਰੇ ਦੁਕਾਨ ਤੇ ਕੈਸ਼ ਸੀਗਾ, ਪਲੱਸ ਮੇਰਾ ਬੰਡਲ ਰਜਿਸਟਰ ਦਾ ਲੈ ਕੇ ਗਏ ਆ।
ਕਿੰਨਾ ਕੈਸ਼ ਤੁਹਾਡਾ? ਹੂੰ ਹੂੰ ਕੋਈ ਸੀਸੀਟੀਵੀ ਵੀ ਸਾਹਮਣੇ ਆਈ?
ਆਹ ਹੈ ਬਸ। ਹਾਂ, ਸੀਸੀਟੀਵੀ ਕੈਮਰੇ, ਹਾਂ ਲਓ, ਸੀਸੀਟੀਵੀ ਮੂਹਰੇ ਹੈ, ਹਾਂ ਲਓ,
ਦਿਖਾ ਸਕਦੇ ਹੈਗੀ? ਤਾਂ ਬਿਲਕੁਲ ਇਹ ਸੀਸੀਟੀਵੀ ਜਿਹੜੀ ਫੁਟੇਜ ਆ ਉਹ ਅਸੀਂ ਦਰਸ਼ਕਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਗੱਡੀ ਆਂਦੀ ਹੈ, ਗੱਡੀ ਪਹਿਲਾਂ ਅੱਗੇ ਜਾਂਦੀ ਹੈ, ਫਿਰ ਪਿੱਛੇ ਨੂੰ ਆਉਂਦੀ ਹੈ ਔਰ ਪਿੱਛੇ ਆ ਕੇ ਰੁਕਦੀ ਹੈ।
ਨੰਬਰ ਵੀ ਹੈ
ਰੁਕਣ ਤੋਂ ਬਾਅਦ ਦੁਕਾਨ ਦਾ ਜਿਹੜਾ ਸ਼ਟਰ ਹੈਗਾ ਉਹ ਤੋੜਿਆ ਜਾਂਦਾ। ਉਸ ਤੋਂ ਬਾਅਦ ਜਿਹੜੀ ਛੋਟੀ ਮੋਟੀ ਨਗਦੀ ਸੀਗੀ 5000 ਜੋ ਦੁਕਾਨਦਾਰ ਵੱਲੋਂ ਦੱਸਿਆ ਗਿਆ, ਉਹ ਚੋਰੀ ਕੀਤੀ ਜਾਂਦੀ ਹੈ। ਨਾਲ ਇੱਕ ਬੰਡਲ ਜਿਹੜਾ ਬਾਹਰ ਪਿਆ ਸੀਗਾ ਉਹਨੂੰ ਵੀ ਨਾਲ ਲੈ ਕੇ ਜਾਇਆ ਜਾਂਦਾ। ਮਹਿਜ਼ 10 ਮਿੰਟ ਦੇ ਵਿੱਚ ਇਹ ਕਾਰਾ ਜਿਹੜਾ ਇੱਥੇ ਕੀਤਾ ਜਾਂਦਾ।
ਉੱਥੇ ਬੰਦ ਵੀ। ਕਹਿਣ ਦਾ ਮਤਲਬ ਹੈ ਇਹਨਾਂ ਨੇ ਵੀ ਫਟਾਫਟ ਪਤਾ ਹੀ ਨਹੀਂ ਲੱਗਿਆ, ਇੱਕਦਮ ਹੀ 10 ਮਿੰਟ ਦੇ ਵਿੱਚ ਕੰਮ ਕਰ ਲਿਆ ਬਸ।
ਹਾਲਾਂਕਿ ਤੜਕਸਾਰ ਦੀ
ਅਰੇ ਇਹਦਾ ਨੰਬਰ ਵੀ ਹੈਗਾ, ਇਹਦਾ ਨੰਬਰ ਵੀ ਹੈਗਾ, ਗੱਡੀ ਨੰਬਰ
ਘਟਨਾ, ਹਾਲਾਂਕਿ ਚੋਣ ਜਾਬਤਾ ਲੱਗਣ ਦੇ ਬਾਵਜੂਦ ਸ਼ਹਿਰ ਦੇ ਵਿੱਚ ਸੀਆਰਪੀ ਫੋਰਸ ਜਿਹੜੀ ਹੈਗੀ ਉਹ ਵੀ ਮੌਜੂਦ ਹੈਗੀ ਹੈ।
ਆਹ ਦੇਖੋ।
ਨਾਲ ਦੀ ਨਾਲ ਜੇ ਗੱਲ ਕਰੀਏ ਤੇ ਜਿਹੜੇ ਪੁਲਿਸ ਨੇ ਵੀ ਗੱਡੀ ਦੇ ਨੰਬਰ ਵੀ ਅਸੀਂ ਦਰਸ਼ਕਾਂ ਦੇ ਜਿਹੜੇ ਗੱਡੀ ਦੇ ਨੰਬਰ ਹੈਗੇ ਆ, ਉਹ ਵੀ ਅਸੀਂ ਦਰਸ਼ਕਾਂ ਦੇ ਰੂਬਰੂ ਜਿਹੜੇ ਦਿਖਾ ਰਹੇ ਹਾਂ।
ਆਹ ਨੰਬਰ, ਗੱਡੀ ਦੇ ਨੰਬਰ ਆ ਲਓ।
PB, sorry ਮਾਫ ਕਰਨਾ, ਰਾਜਸਥਾਨ ਦੀ ਗੱਡੀ ਹੈ, RJ 14 CV 8476 ਇਹ ਗੱਡੀ ਦਾ ਨੰਬਰ ਹੈ।
ਹਾਂ,
ਔਰ ਇਹ ਵੀ ਦੱਸ ਦਈਏ ਕਿ ਚੋਣ ਜਾਬਤਾ ਲੱਗਣ ਦੇ ਬਾਵਜੂਦ ਜੇ ਸ਼ਹਿਰ ਦੀ ਗੱਲ ਕਰੀਏ, ਸ਼ਹਿਰ ਦੇ ਵਿੱਚ CRPF ਦੀ ਟੁਕੜੀਆਂ ਮੌਜੂਦ ਹੈਗੀਆਂ ਨੇ, ਗਸ਼ਤ ਉਹਨਾਂ ਵੱਲੋਂ ਨਫਰੀ ਕੀਤੀ ਜਾਂਦੀ ਹੈ। ਨਾਲ ਦੀ ਨਾਲ ਜਿਹੜੀ ਪੰਜਾਬ ਪੁਲਿਸ ਮੌਜੂਦ ਥਾਣੇ ਮੌਜੂਦ ਹੈਗੇ ਨੇ, ਉਹ ਉਹਨਾਂ ਦੀ ਪੁਲਿਸ ਵੀ ਮੌਜੂਦ ਹੈਗੀ। ਉਹਨਾਂ ਵੱਲੋਂ ਵੀ ਦਾਅਵੇ ਕੀਤੇ ਜਾ ਰਹੇ ਨੇ ਕਿ ਸਾਡੇ ਵੱਲੋਂ ਵੀ ਰਾਤ ਨੂੰ ਨਫਰੀ ਕੀਤੀ, ਗਸ਼ਤ ਕੀਤੀ ਜਾਂਦੀ ਹੈ, ਪਰ ਉਸ ਦੇ ਬਾਵਜੂਦ ਵੀ Jalandhar ਸ਼ਹਿਰ ਦੇ ਵਿੱਚ ਇੱਕ ਮੈਡੀਕਲ ਸਟੋਰ, ਇਸ ਮਾਫ ਕਰਨਾ, ਇੱਕ ਜਿਹੜਾ ਕਿਤਾਬਾਂ ਬੁੱਕ ਡਿਪੂ ਹੈਗਾ, ਉੱਥੇ ਚੋਰੀ ਹੋਈ ਹੈ। ਇੱਕ ਥੋੜ੍ਹੀ ਜਿਹੀ ਅੱਗੇ ਜਾ ਕੇ ਮੈਡੀਕਲ ਸਟੋਰ ਹੈਗਾ, ਉਹਦਾ ਵੀ ਰੁੱਖ ਕਰਾਂਗੇ, ਉਹਦੀਆਂ ਵੀ ਤਸਵੀਰਾਂ ਅਸੀਂ ਜ਼ਰੂਰ ਦਿਖਾਵਾਂਗੇ। ਇੱਕ ਮੈਡੀਕਲ ਸਟੋਰ 'ਤੇ ਚੋਰੀ ਹੁੰਦੀ ਆ। ਸ਼ਾਸਤਰੀ ਮਾਰਕੀਟ ਜਿਹੜੀ ਮਾਰਕੀਟ ਹੈਗੀ ਆ, ਉੱਥੇ ਵੀ 3 ਤੋਂ 4 ਦੁਕਾਨਾਂ ਨੂੰ ਨਿਸ਼ਾਨਾ ਚੋਰਾਂ ਵੱਲੋਂ ਬਣਾਇਆ ਗਿਆ। ਤਾਂ ਬਿਲਕੁਲ ਜਿੱਦਾਂ ਕਿ SD college ਦੇ ਕੋਲ ਇੱਕ VK book depot, ਉੱਥੇ ਚੋਰੀ ਹੋਈ ਆ, ਉਹਨਾਂ ਦਾ 5,000 ਦਾ ਨੁਕਸਾਨ ਹੋਇਆ, ਜਾਂ ਜਿਹੜਾ ਬਾਹਰ ਹੋਰ ਸਮਾਨ ਥੋੜ੍ਹਾ ਬਹੁਤਾ ਪਿਆ ਸੀ, ਜਿੱਦਾਂ ਉਹਨਾਂ ਨੇ ਦੱਸਿਆ ਕਿ ਇੱਕ ਗੱਟਾ ਪਿਆ ਸੀ, ਉਹ ਲੈ ਕੇ ਗਏ ਆ। ਤੇ ਦੂਸਰੀ ਗੱਲ, ਜਿਹੜਾ ਨਾਲ ਹੀ ਉਹਨਾਂ ਦਾ ਕੁਛ ਕਦਮ ਦੇ ਦੂਰੀ ਤੇ ਅੱਗੇ ਕ੍ਰਿਸ਼ਨਾ ਮੈਡੀਕਲ ਸਟੋਰ ਹੈਗਾ, ਉਹਨਾਂ ਦੇ ਵੀ ਨੁਕਸਾਨ ਹੋਇਆ, 15 ਤੋਂ 20 ਹਜ਼ਾਰ ਰੁਪਇਆ ਕੈਸ਼ ਸੀਗਾ, ਉਹ ਲੈ ਗਏ, ਹੋਰ ਦਵਾਈਆਂ ਲੈ ਗਏ ਆ। ਔਰ ਨਾਲ ਦੀ ਨਾਲ ਇਹ ਵੀ ਇੱਥੇ ਜ਼ਿਕਰ ਹੈਗਾ ਕਿ ਜਿਹੜੀ ਸ਼ਾਸਤਰੀ ਚੌਂਕ ਦੇ ਵਿੱਚ ਟਾਇਰਾਂ ਵਾਲੀ ਮਾਰਕੀਟ ਹੈਗੀ ਆ, ਜਿੱਦਾਂ ਕਿ ਆ ਵੀਲਜ਼ ਲੌਂਜ, ਇੱਥੇ ਵੀ 15 ਤੋਂ 20 ਹਜ਼ਾਰ ਦੀ ਨੁਕਸਾਨ ਹੋਇਆ, ਇੱਥੋਂ ਵੀ ਕੈਸ਼ ਹੀ ਲੈ ਕੇ ਗਏ। ਦੂਸਰੀ ਵੱਡੀ ਗੱਲ ਇਹ ਵੀ ਹੈ ਕਿ ਜਿੰਨਾ ਵੀ ਨੁਕਸਾਨ ਕੀਤਾ ਇਹਨਾਂ ਚੋਰਾਂ ਵੱਲੋਂ, ਸਵਿਫਟ ਕਾਰ ਚ ਆਉਂਦੇ ਨੇ ਤੇ ਕਰੀਬਨ ਕਰੀਬਨ ਜਿਹੜੀ ਦੁਕਾਨ ਦੇ ਵੀ ਉਹਨਾਂ ਨੇ ਸ਼ਟਰ ਪੱਟੇ ਨੇ, ਉੱਥੋਂ ਕੈਸ਼ ਨੂੰ ਹੀ ਹੱਥ ਪਾਇਆ। ਬਾਕੀ ਜਿਹੜਾ ਵੱਡਾ ਸਮਾਨ ਜਿੱਦਾਂ ਟਾਇਰ ਵਗੈਰਾ ਜਾਂ ਹੋਰ ਵੱਡੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਉਹਨਾਂ ਚੀਜ਼ਾਂ ਨੂੰ ਹੱਥ ਨਹੀਂ ਪਾਇਆ। ਸਿਰਫ ਜਿਹੜਾ ਕੈਸ਼ ਪਿਆ ਸੀਗਾ ਉਹਨਾਂ ਦੇ ਗੱਲਿਆਂ ਦੇ ਵਿੱਚੋਂ ਕੈਸ਼ ਕੱਢ ਕੇ ਲੈ ਗਏ। ਮੈਂ ਇੱਕ ਵਾਰੀ ਤਸਵੀਰ ਦਿਖਾ ਦੇਵਾਂ। ਇਸ ਮਾਰਕੀਟ ਦੀਆਂ 6 ਦੁਕਾਨਾਂ ਦੇ ਵਿੱਚ 2 ਉਹ ਵਾਲੀਆਂ ਦੁਕਾਨਾਂ ਹੈਗੀਆਂ, ਮੈਡੀਕਲ ਸਟੋਰ, ਬੁੱਕ ਡਿਪੂ, ਤੇ 6 ਇੱਥੇ ਟਾਇਰਾਂ ਵਾਲੀਆਂ ਦੁਕਾਨਾਂ ਹੈਗੀਆਂ ਨੇ, ਜਿੱਥੇ ਕਿ ਇਹਨਾਂ ਚੋਰਾਂ ਵੱਲੋਂ ਜਿਹੜੇ ਸਵਿਫਟ ਕਾਰ ਚ ਆਉਂਦੇ ਨੇ। ਅਸੀਂ ਗੱਡੀ ਦਾ ਨੰਬਰ ਪਹਿਲਾਂ ਵੀ ਦੱਸਿਆ ਸੀ, ਇੱਕ ਵਾਰੀ ਫੇਰ ਦੱਸ ਦਿੰਦੇ, ਜ਼ਿਕਰ ਕਰ ਦਿੰਦੇ ਹਾਂ, RJ 14 CV 8476 ਇਹ ਗੱਡੀ ਦਾ ਨੰਬਰ ਹੈਗਾ। ਸਵਿਫਟ ਗੱਡੀ ਹੈਗੀ ਹੈ ਔਰ ਇਹ ਗੱਡੀ ਲਗਾਤਾਰ ਰੇਕੀ ਕਰਦੀ ਆ ਪਿਛਲੇ 1 ਮਹੀਨੇ ਤੋਂ। ਜੋ ਜਾਣਕਾਰੀ ਮਿਲੀ ਆ ਵੀ 1 ਮਹੀਨੇ ਤੋਂ ਇਹ ਗੱਡੀ ਲਗਾਤਾਰ ਮਾਰਕੀਟ ਦੀ ਆਸੇ-ਪਾਸੇ ਦੀ ਰੇਕੀ ਕਰਦੀ ਹੈ। ਰੇਕੀ ਕਰਨ ਤੋਂ ਬਾਅਦ ਬੀਤੀ ਰਾਤ ਕਹਿ ਲਓ ਵੀ ਤੜਕਸਾਰ ਸਵੇਰੇ 3:30 ਵਜੇ ਜਿਹੜਾ ਇਸ ਘਟਨਾ ਨੂੰ ਅੰਜਾਮ ਦਿੱਤਾ। ਕਰੀਬਨ ਕਰੀਬਨ ਸ਼ਹਿਰ ਦੀਆਂ 7 ਤੋਂ 8 ਜਿਹੜੀਆਂ ਦੁਕਾਨਾਂ ਹੈਗੀਆਂ, 6 ਦੁਕਾਨਾਂ ਇਸ ਮਾਰਕੀਟ ਦੀਆਂ ਹੈਗੀਆਂ, ਸ਼ਾਸਤਰੀ ਚੌਂਕ ਮਾਰਕੀਟ ਦੀਆਂ, ਜਿੱਥੇ ਕਿ ਟਾਇਰ ਵੇਚੇ ਖਰੀਦੇ ਜਾਂਦੇ ਨੇ, ਔਰ 2 ਦੁਕਾਨਾਂ ਹੈਗੀਆਂ ਨੇ SD college ਦੇ ਲਾਗੇ, ਇੱਕ ਮੈਡੀਕਲ ਸਟੋਰ ਹੈਗਾ ਕ੍ਰਿਸ਼ਨਾ ਮੈਡੀਕਲ ਸਟੋਰ, ਦੂਜਾ ਬੁੱਕ ਡਿਪੂ ਹੈਗਾ VK book depot, ਜਿੱਥੇ ਚੋਰੀ ਕੀਤੀ ਗਈ ਆ। ਔਰ ਤੁਸੀਂ ਦੇਖਦੇ ਹੋ 4 ਬੰਦੇ ਹੈਗੇ, ਇੱਕ ਗੱਡੀ ਦੇ ਵਿੱਚ ਬੈਠਾ ਰਹਿੰਦਾ। ਜੋ ਅਸੀਂ ਮੈਂ ਇੱਕ ਵਾਰੀ CCTV ਤਸਵੀਰਾਂ ਇੱਕ ਵਾਰੀ ਫੇਰ ਆਪਣੇ ਦਰਸ਼ਕਾਂ ਨੂੰ ਜ਼ਰੂਰ ਦਿਖਾਵਾਂਗੇ ਵੀ ਕਿਵੇਂ ਇਹ ਘਟਨਾ ਨੂੰ ਅੰਜਾਮ ਇਹਨਾਂ ਵੱਲੋਂ ਦਿੱਤਾ ਜਾਂਦਾ।
ਇਹ ਤਸਵੀਰ ਹੈਗੀ ਸੀਸੀਟੀਵੀ ਦੀ। ਇੱਕ ਸ਼ਖਸ ਜਿਹੜਾ ਡਰਾਈਵਰ ਹੈਗਾ, ਉਹ ਗੱਡੀ ਦੇ ਵਿੱਚ ਬੈਠਾ ਰਹਿੰਦਾ ਔਰ ਤਿੰਨ ਸ਼ਖਸ ਨਿਕਲਦੇ ਨੇ, ਸ਼ਟਰ ਨੂੰ ਬੁਰੀ ਤਰੀਕੇ ਨਾਲ ਖਿੱਚਦੇ ਨੇ ਤੇ ਚੱਕ ਦਿੰਦੇ ਨੇ। ਮੈਂ ਇਹ ਸ਼ਟਰ ਦੀਆਂ ਤਸਵੀਰਾਂ ਦਿਖਾਣਾ ਪਹਿਲਾਂ ਕਿ ਜਦੋਂ ਇੱਥੋਂ ਇਹਨਾਂ ਕੁੰਡਿਆਂ ਨੂੰ ਹੱਥ ਪਾ ਕੇ ਬੁਰੀ ਤਰੀਕੇ ਨਾਲ ਬਾਹਰ ਨੂੰ ਖਿੱਚਿਆ ਜਾਂਦਾ, ਜਦੋਂ ਬਾਹਰ ਨੂੰ ਖਿੱਚਦੇ ਨੇ, ਇਸ ਤਰੀਕੇ ਨਾਲ ਬਾਹਰ ਨੂੰ ਖਿੱਚਿਆ ਜਾਂਦਾ ਤੇ ਇਸ ਤਰੀਕੇ ਨਾਲ ਜਿਹੜਾ ਸਮਾਨ ਜਿਹੜਾ ਹੈਗਾ ਅੰਦਰੋਂ ਚੋਰੀ ਕੀਤਾ ਜਾਂਦਾ। ਦੋ ਜਣੇ ਸ਼ਟਰ ਫੜ ਕੇ ਖੜ ਜਾਂਦੇ ਨੇ ਤੇ ਇੱਕ ਸ਼ਖਸ ਅੰਦਰ ਜਾਂਦਾ, ਕੈਸ਼ ਹੁੰਦਾ ਜਿਹੜਾ ਔਰ ਜ਼ਰੂਰੀ ਸਮਾਨ ਉਹਨਾਂ ਨੂੰ ਲੱਗਦਾ ਵੀ ਛੇਤੀ ਵੇਚਿਆ ਖਰੀਦਿਆ ਜਾ ਸਕਦਾ, ਉਹ ਸਮਾਨ ਚੱਕਦੇ ਨੇ ਤੇ ਰਫੂ ਚੱਕਰ ਹੋ ਜਾਂਦੇ ਨੇ। ਔਰ ਦੂਸਰੀ ਵੱਡੀ ਗੱਲ ਇੱਥੇ ਇਹ ਵੀ ਸਾਹਮਣੇ ਆਉਂਦੀ ਹੈ ਕਿ ਪਿਛਲੇ 1 ਮਹੀਨੇ ਤੋਂ ਰੇਕੀ ਕੀਤੀ ਜਾਂਦੀ ਹੈ ਔਰ ਤਾਂ ਲੱਗਣ ਹੋਣ ਦੇ ਬਾਵਜੂਦ ਇੰਨੀਆਂ ਲਗਾਤਾਰ ਇੰਨੀਆਂ ਵੱਡੀ ਗਿਣਤੀ ਦੇ ਵਿੱਚ ਦੁਕਾਨਾਂ ਨੂੰ ਨਿਸ਼ਾਨਾ ਬਣਾਉਣਾ ਸਵਾਲੀਆ ਨਿਸ਼ਾਨ ਕਿਤੇ ਨਾ ਕਿਤੇ ਪੁਲਿਸ ਤੇ ਖੜਾ ਹੁੰਦਾ ਦਿਖਾਈ ਦੇ ਰਿਹਾ। Jalandhar ਦੇ ਸ਼ਾਸਤਰੀ ਚੌਂਕ ਦੇ ਵਿੱਚ, ਐਸਡੀ ਕਾਲਜ ਦੇ ਨਜ਼ਦੀਕ, ਇਹਨਾਂ ਜਗ੍ਹਾਵਾਂ ਤੇ ਜਿਹੜੀ ਇਹ ਚੋਰੀ ਕੀਤੀ ਜਾਂਦੀ ਹੈ ਔਰ ਤਕਰੀਬਨ ਤਕਰੀਬਨ ਸਾਰੀਆਂ ਦੁਕਾਨਾਂ ਤੇ ਕੈਸ਼ ਨੂੰ ਹੀ ਹੱਥ ਪਾਇਆ ਜਾਂਦਾ। ਮੇਰੇ ਨਾਲ ਇਸ ਦੁਕਾਨ ਦੇ ਜਿਹੜੇ ਓਨਰ ਹੈਗੇ ਨੇ ਮੌਜੂਦ ਹੈਗੇ, ਗੱਲਬਾਤ ਕਰਦੇ ਆ। ਭਾਈ ਸਾਹਿਬ, ਕਿੰਨਾ ਕੁ ਨੁਕਸਾਨ ਹੋਇਆ ਪਹਿਲਾਂ ਤਾਂ?
ਦੱਸੋ ਜੀ।
ਨੁਕਸਾਨ ਕੋਈ ਕੈਸ਼ ਤਾਂ ਨਹੀਂ ਸੀਗਾ, ਪਰ ਉਹ DVR ਵਗੈਰਾ ਸੀਗਾ। ਹਾਲੇ ਬਾਕੀ ਅੰਦਰ ਦੇਖਾਂਗੇ ਹਾਲੇ।
ਪੁਲਿਸ ਨੂੰ ਇਤਲਾਹ ਕਰਤੀ?
ਹਾਂ, ਉਹ ਸਵੇਰੇ ਕਰਤੀ ਸੀ, ਲੈ ਗਏ ਸੀ, ਰਿਪੋਰਟ ਲਿਖਾ ਕੇ ਲੈ ਗਏ।
ਕਿੰਨੀਆਂ ਕੁ ਦੁਕਾਨਾਂ ਮਾਰਕੀਟ ਦੀਆਂ ਹੈਗੀਆਂ ਜੀ ਓਵਰਆਲ?
ਆ ਇੱਕ ਟਾਇਰਾਂ ਵਾਲੀ, ਇੱਕ ਸਾਡੀ ਹੈ, ਇੱਕ ਪਿੱਛੇ ਸਦੇਵ ਮਾਰਕੀਟ ਸੁਣਿਆ ਦੋ ਤਿੰਨ ਦੁਕਾਨਾਂ ਉੱਥੇ ਹੈਗੀਆਂ।
ਤੇ ਜੋ ਹਜੇ ਤੱਕ ਜਾਣਕਾਰੀ ਮਿਲੀ, ਕਹਿੰਦੇ ਵੀ ਕਾਫੀ ਪਿਛਲੇ ਲੰਬੇ ਅਰਸੇ ਤੋਂ ਰੇਕੀ ਕਰਦੇ ਪਏ ਸੀ ਇਹ ਕਾਰ ਦੇ ਵਿੱਚ।
ਹਾਂ, ਲੋਕਾਂ ਕੋ ਪਤਾ ਲੱਗਿਆ, ਕਹਿੰਦੇ ਅੱਗੇ ਵੀ ਉਹ ਵਾਈਟ ਕਲਰ ਦੀ ਕੋਈ ਹੈਗੀ ਹੈ ਆਪਣਾ ਸਵਿਫਟ।
ਹਾਂ ਹਾਂ
ਮੈਂ ਹੁਣ ਬਾਕੀ ਪੁਲਿਸ ਤੇ ਹੈ ਜੀ, ਇਹਨਾਂ ਦਾ ਬੜਾ ਮਾੜਾ ਹਾਲ ਹੈ। ਜੇ ਇੱਕ ਗੱਡੀ ਨਹੀਂ ਲੱਭ ਸਕਦੇ, ਇਹਨੇ ਸ਼ਹਿਰ 'ਚ ਕੈਮਰੇ ਲੱਗੇ ਕਾਹਦੇ ਵਾਸਤੇ ਲੱਗੇ ਨੇ?
ਬਿਲਕੁਲ, ਇੱਥੇ ਪੁਲਿਸ ਦੇ ਉੱਤੇ ਸਵਾਲੀਆ ਨਿਸ਼ਾਨ ਜ਼ਰੂਰ ਖੜਾ ਹੁੰਦਾ ਹੈ ਔਰ ਲੋਕਾਂ ਵੱਲੋਂ ਹੁਣ ਜਿਹੜੇ ਦੁਕਾਨਦਾਰ ਵਾਲੇ ਵੱਲੋਂ ਇੱਕ ਜੁਗਤ ਬਣਾਈ ਜਾ ਰਹੀ ਹੈ ਕਿ ਆਪਸ ਦੇ ਵਿੱਚ ਮਿਲ ਜੁਲ ਕੇ ਕੋਈ ਤਰਕੀਬ ਘੜੀ ਜਾਵੇ, ਜਿਸ ਕਰਕੇ ਵੀ ਇਹ ਜਿਹੜੀ ਚੋਰੀ ਵਰਗੀਆਂ ਵਾਰਦਾਤਾਂ ਜਿਹੜੀਆਂ ਸ਼ਹਿਰ ਦੇ ਵਿੱਚ ਹੋ ਰਹੀਆਂ ਨੇ, ਉਹਨਾਂ ਤੇ ਨਕੇਲ ਕੱਸੀ ਜਾਵੇ, ਕਿਉਂਕਿ ਸ਼ਹਿਰ ਦੇ ਵਿੱਚ ਸੀਸੀਟੀਵੀ ਵੀ ਪ੍ਰਸ਼ਾਸਨ ਵੱਲੋਂ ਵੀ ਲਗਾਏ ਗਏ ਨੇ, ਲੋਕਾਂ ਨੇ ਆਪ ਮੁਹਾਰੇ ਵੀ ਸੀਸੀਟੀਵੀ ਲਗਾਏ ਹੋਏ ਨੇ। ਹੁਣ ਉਹਨਾਂ ਦੀ ਮਦਦ ਲੈ ਕੇ ਚੋਰਾਂ ਤੀਕਰ ਪੁਲਿਸ ਕਿੰਨੀ ਜਲਦੀ ਪਹੁੰਚਦੀ ਹੈ, ਇਹ ਇੱਕ ਸਵਾਲੀਆ ਨਿਸ਼ਾਨ ਹੈ ਔਰ ਕਿੰਨੀ ਜਲਦੀ ਚੋਰਾਂ ਨੂੰ ਗ੍ਰਿਫਤਾਰ ਕਰਦੀ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, Jalandhar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।